ਤੇ ਉਧਰ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਪਹਿਲੇ ਸਾਈਬਰ ਕ੍ਰਾਈਮ ਥਾਣੇ ਦਾ ਉਦਘਾਟਨ ਐਸਐਸਪੀ ਵਿਵੇਕ ਸ਼ੀਲ ਸੋਨੀ ਵੱਲੋਂ ਕੀਤਾ ਗਿਆ। ਸੋ ਦੱਸ ਦਈਏ ਕਿ ਇਸ ਥਾਣੇ ਦੇ ਵਿੱਚ ਈ ਐਫ ਆਰ ਦੀ ਸਹੂਲਤ ਵੀ ਉਪਲਬਧ ਹੋਊਗੀ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਵਿਵੇਕ ਸ਼ੀਲ ਸੋਨੀ ਦਾ ਕਹਿਣਾ ਹੈ ਕਿ ਮੋਗਾ ਦੇ ਵਿੱਚ ਇਹ ਸਾਈਬਰ ਕ੍ਰਾਈਮ ਜੋ ਥਾਣਾ ਸ਼ੁਰੂ ਕੀਤਾ ਗਿਆ, ਇਸ ਦਾ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ। ਤੇ ਉਹ ਲੋਕਾਂ ਦੇ ਨਾਲ ਆਨਲਾਈਨ ਧੋਖਾਧੜੀ ਕਰਨ ਵਾਲੇ ਵਿਅਕਤੀ ਦਾ ਖਾਤਾ ਜਿਹੜਾ ਇਸ ਥਾਣੇ ਦੇ ਵਿੱਚ ਹੁਣ ਫਰੀਜ਼ ਕਰ ਦਿੱਤਾ ਜਾਊਗਾ ਤੇ ਸ਼ਿਕਾਇਤਕਰਤਾ ਦੇ ਪੈਸੇ ਵਾਪਸ ਕੀਤੇ ਜਾਣਗੇ ਤੇ ਇਸ ਦੇ ਵਿੱਚ ਨਵੀਆਂ ਵਿਸ਼ੇਸ਼ਤਾਵਾਂ ਵੀ ਜੋੜੀਆਂ ਗਈਆਂ ਨੇ ਅਤੇ ਈ ਐਫ ਆਈ ਆਰ ਰਾਹੀਂ ਕੇਸ ਵੀ ਦਰਜ ਕੀਤਾ ਗਿਆ। ਸੋ ਲਗਾਤਾਰ ਪੰਜਾਬ ਭਰ ਦੇ ਵਿੱਚ ਸਾਈਬਰ ਨੂੰ ਰੋਕਣ ਦੇ ਲਈ ਸਾਈਬਰ ਕ੍ਰਾਈਮ ਥਾਣੇ ਸ਼ੁਰੂ ਕੀਤੇ ਗਏ ਨੇ, ਜਿਨ੍ਹਾਂ ਦਾ ਉਦਘਾਟਨ ਪੰਜਾਬ ਦੇ ਵਿੱਚ ਵੱਡੇ ਅਫਸਰਾਂ ਵੱਲੋਂ ਕੀਤਾ ਜਾ ਰਿਹਾ ਹੈ।
ਅ, ਇਹ ਮੋਗੇ ਜ਼ਿਲ੍ਹੇ ਦਾ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ, ਇਹ ਅ, ਕੁਝ ਦਿਨ ਪਹਿਲਾਂ ਆਪਰੇਸ਼ਨਲ ਹੋ ਚੁੱਕਾ ਹੈ। ਅ, ਸਾਡੇ ਕੋਲ ਇਹਦੇ ਵਿੱਚ ਸੀ ਸੀ ਟੀ ਐਨ ਐਸ ਦੇ ਵਿੱਚ ਜਿਹੜਾ ਐਫ ਆਈ ਆਰ ਦਰਜ ਕਰਨ ਦਾ ਪ੍ਰੋਵੀਜ਼ਨ ਆ ਚੁੱਕਾ ਹੈਗਾ ਔਰ ਆਪਾਂ ਐਫ ਆਈ ਆਰ ਆਲਰੇਡੀ ਇੱਕ ਦਰਜ ਕਰ ਵੀ ਚੁੱਕੇ ਹੈਗੇ। ਸਾਡਾ ਜਿਹੜਾ ਟਰਾਇਲ ਰਨ ਹੈ, ਉਹ ਕਾਮਯਾਬ ਹੋਇਆ ਹੈਗਾ। ਇਸ ਤੋਂ ਬਾਅਦ ਇਹਨੂੰ ਵੱਖਰੇ ਤੌਰ ਦੇ ਉੱਪਰ ਇਹ ਅ, ਪੁਲਿਸ ਸਟੇਸ਼ਨ ਬਣਾਇਆ ਗਿਆ। ਇਹਦੇ ਵਿੱਚ ਨਵੇਂ ਜਿਹੜੇ ਆਪਣੇ ਕ੍ਰਿਮੀਨਲ ਲਾਜ਼ ਹੈਗੇ ਨੇ, ਉਹਦੇ ਵਿੱਚ ਈ ਐਫ ਆਈ ਆਰ ਦਾ ਇੱਕ ਕਨਸੈਪਟ ਐਡ ਕੀਤਾ ਗਿਆ, ਜਿਸ ਵਿੱਚ ਕਿ ਅ, ਜਿਹੜੇ ਵੀ ਲੋਕਾਂ ਦੇ ਨਾਲ ਕੋਈ ਆਨਲਾਈਨ ਠੱਗੀ ਵੱਜਦੀ ਹੈ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਆਪਾਂ ਛੇਤੀ ਤੋਂ ਛੇਤੀ ਜਿਹੜੇ ਪੈਸੇ ਰੀਫੰਡ ਹੁੰਦੇ ਹੈਗੇ, ਜਿਹੜੇ ਫਰੀਜ਼ ਕਰਤੇ ਜਾਂਦੇ ਹੈਗੇ ਹੈਲਪਲਾਈਨ ਦੇ ਉੱਪਰ ਕਾਲ ਕਰਕੇ, ਉਹਨਾਂ ਸਾਰੇ ਪੈਸੇ ਦਿਵਾਉਣ ਦੇ ਵਿੱਚ ਸਾਨੂੰ ਬਹੁਤ ਅ, ਜਲਦੀ ਮਿਲੇਗੀ। ਇਸ ਤੋਂ ਇਲਾਵਾ ਅ, ਇਹਨਾਂ ਦਾ ਟਾਈ ਅਪ ਜਿਹੜਾ ਹੈਗਾ ਵੱਖਰੇ ਵੱਖਰੇ ਸਰਵਿਸ ਪ੍ਰੋਵਾਈਡਰਸ ਦੇ ਨਾਲ ਹੈਗਾ, ਜਿਹਦੇ ਨਾਲ ਕਿ ਜਿਹੜਾ ਵੀ ਕੋਈ ਡੇਟਾ ਵਗੈਰਾ ਸਾਨੂੰ ਰਿਕੁਆਇਰਮੈਂਟ ਹੁੰਦੀ ਹੈਗੀ ਹੈ, ਉਹ ਵੀ ਸਾਨੂੰ ਜਲਦੀ ਇੱਥੋਂ ਮਿਲੇਗਾ। ਤੇ ਸਾਨੂੰ ਉਮੀਦ ਹੈ ਵੀ ਆਪਾਂ ਅ, ਮੈਂ ਜਿੱਥੇ ਵੀ ਕੋਈ ਇਲੈਕਟ੍ਰੋਨਿਕ ਮੀਡੀਆ ਦੇ ਨਾਲ ਜਾਂ ਇਲੈਕਟ੍ਰੋਨਿਕ ਪਲੈਟਫਾਰਮ ਯੂਜ਼ ਕਰਕੇ ਕਿਤੇ ਵੀ ਕਿਸੇ ਨੂੰ ਕੋਈ ਹਰਾਸਮੈਂਟ ਹੁੰਦੀ ਹੈ ਜਾਂ ਕਿਸੇ ਨੂੰ ਕੋਈ ਠੱਗੀ ਲੱਗਦੀ ਹੈ, ਤਾਂ ਉਹਦੇ ਵਿੱਚ ਅਸੀਂ ਛੇਤੀ ਤੋਂ ਛੇਤੀ ਜਸਟਿਸ ਦੇਣ ਦੇ ਵਿੱਚ ਕਾਮਯਾਬ ਹੋਵਾਂਗੇ।
ਸਰ, ਪਹਿਲਾਂ ਕਾਫੀ ਸਮਾਂ ਲੱਗ ਜਾਂਦਾ ਸੀ ਐਫ ਆਈ ਆਰ ਦਰਜ ਹੋਣ ਨੂੰ ਜਾਂ ਇਨਵੈਸਟੀਗੇਸ਼ਨ ਕਰਨ ਨੂੰ। ਹੁਣ ਕਿੰਨਾ ਕੁ ਸਮਾਂ ਲੱਗੇਗਾ ਕਿ ਐਫ ਆਈ ਆਰ ਦਰਜ ਕਰਵਾਉਣੀ ਹੋਵੇ?
ਜਿਹੜੀ ਈ ਐਫ ਆਈ ਆਰ ਹੈਗੀ ਹੈ, ਅ, ਨਵੇਂ ਕਾਨੂੰਨਾਂ ਦੇ ਮੁਤਾਬਕ ਉਹਦੇ ਵਿੱਚ F I R E F I R ਦਰਜ ਕਰਕੇ ਉਸ ਤੋਂ ਬਾਅਦ ਉਹਦੀ ਰਿਟਨ ਜਿਹੜੀ ਕੰਪਲੇਂਟ ਹੈਗੀ ਹੈ, ਜੇ ਉਹ ਕੋਗਨੀਜ਼ੇਬਲ ਆਫੈਂਸ ਡਿਸਕਲੋਜ਼ ਕਰਦੀ ਹੈ ਤਾਂ ਉਹ ਤਿੰਨ ਦਿਨਾਂ ਦੇ ਵਿੱਚ ਰਿਟਨ ਕਰਕੇ ਉਹਨਾਂ ਤੋਂ ਸਾਈਨ ਕਰਵਾਉਣੇ ਹੁੰਦੇ ਹੈਗੇ ਨੇ। ਜੇ ਅ, ਜੇ ਇਸ ਤੋਂ ਇਲਾਵਾ ਅ, ਆਪਣੀ ਅ, ਮ- ਮਾਨਯੋਗ ਹਾਈ ਕੋਰਟ ਨੇ ਵੀ ਬਾਰ-ਬਾਰ ਇਹ ਆਰਡਰ ਦਿੱਤਾ ਹੈਗਾ ਵੀ ਜੇ ਕਿਤੇ ਐਫ ਆਈ ਆਰ ਨਹੀਂ ਵੀ ਹੁੰਦੀ ਹੈ ਪਰ ਪੈਸੇ ਫਰੀਜ਼ ਹੋਏ ਹੋਏ ਨੇ ਔਰ ਠੱਗੀ ਹੈਗੀ ਹੈ, ਤਾਂ ਉਸ ਟਾਈਮ ਦੇ ਉੱਪਰ ਕੋਰਟਸ ਨੂੰ ਵੀ ਇੰਸਟਰਕਸ਼ਨ ਦਿੱਤੀ ਗਈ ਵੀ ਛੇਤੀ ਤੋਂ ਛੇਤੀ ਜਿਹੜੇ ਹੈਗੇ ਪੈਸੇ ਰੀਫੰਡ ਕਰਨ ਦੇ ਆਰਡਰ ਦਿੱਤੇ ਜਾਣ। ਇਸ ਤੋਂ ਇਲਾਵਾ ਜਿਹੜਾ ਅ, ਆਪਣਾ ਇਹਦੇ ਵਿੱਚ ਨਵੇਂ ਕਾਨੂੰਨਾਂ ਦੇ ਵਿੱਚ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਗਿਆ ਹੈਗਾ। ਜੇ ਕਿਤੇ ਵੀ ਕੋਈ ਕੰਪਲੇਂਟ ਆਉਂਦੀ ਹੈਗੀ ਤਾਂ ਪੰਦਰਾਂ ਦਿਨਾਂ ਦੇ ਵਿੱਚ ਉਹਨੂੰ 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 ਵੈਰੀਫਾਈ ਕਰਕੇ ਵੀ ਉਹਦੇ ਵਿੱਚ ਕੋਗਨੀਜ਼ੇਬਲ ਆਫੈਂਸ ਹੈ ਜਾਂ ਨਹੀਂ ਹੈ, ਉਹਦੇ ਵਿੱਚ ਐਫ ਆਈ ਆਰ ਦਰਜ ਕਰਨ ਦਾ ਪ੍ਰਾਵਧਾਨ ਹੈ।
ਸਰ, ਕੋਈ ਆਨਲਾਈਨ ਸ਼ਿਕਾਇਤ ਵੀ ਕਰ ਸਕਦਾ ਜਾਂ ਇੱਥੇ ਥਾਣੇ ਹੀ ਆਉਣਾ ਪਏਗਾ ਸ਼ਿਕਾਇਤ ਦੇਣ?
ਨਹੀਂ, ਆਨਲਾਈਨ ਵੀ ਇਹਦੇ ਵਿੱਚ ਸ਼ਿਕਾਇਤ ਕਰਨ ਦਾ ਹੈ। ਜਿਵੇਂ ਜਿਵੇਂ ਤੁਹਾਨੂੰ ਦੱਸਿਆ ਹੈਗਾ, ਜਿਹੜਾ ਈ ਐਫ ਆਈ ਆਰ the concept ਇਹੀ ਹੈ ਵੀ ਆਪਾਂ ਆਨਲਾਈਨ ਸ਼ਿਕਾਇਤ ਦੇ ਉੱਪਰ ਵੀ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਆਰੰਭ ਸਕਦੇ ਹਾਂ, ਪਰ ਉਹਦੇ ਵਿੱਚ ਤਿੰਨ ਦਿਨਾਂ ਦੇ ਅੰਦਰ ਅੰਦਰ ਜਿਹੜੇ ਕੰਸਰਨਡ ਆਪਣੇ ਹੈਗੇ ਨੇ, ਅ, ਆਪਣੇ ਕੰਸਰਨਡ ਮੁਦਈ ਹੈਗੇ ਨੇ, ਕੰਪਲੇਨੈਂਟ ਹੈਗੇ ਨੇ, ਉਹਨਾਂ ਦੀ ਰਿਟਨ ਸਟੇਟ।